ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਹੈਪੀ ਬਰਥਡੇ ਜੁਝਾਰ ਪੁੱਤ। ਲਓ ਬਈ, ਦੋਨੇ ਸਾਡੇ ਪਟਕਿਆਂ ਵਾਲੇ ਜਵਾਕ ਦੇਖ ਲਓ। ਹਾਂਜੀ, ਇਹ ਭਾਈ ਲੋਕ ਪੱਗ ਵੱਟ ਭਰਾ ਹੁੰਦੇ ਨੇ, ਪਟਕਾ ਵੱਟ ਭਰਾ ਨੇ ਹੈ। ਲੈ ਬਈ, ਵੀਰਾ ਆ ਗਿਆ ਭਾਈ, ਇਹ ਵੱਡਾ ਵੀਰਾ ਵੀ ਆ ਗਿਆ ਇਹਦਾ। ਇੱਧਰ ਇਹਦਾ ਦੋਸਤ ਵੀ ਆ ਗਏ ਇਹਨਾਂ ਦੇ। ਹਾਂ, ਇਹ ਭਾਈ ਗੁੰਤਾਜ ਦਾ ਹੀ ਵੱਡਾ ਵੀਰਾ। ਉਹ ਦੇਖੋ ਭਾਈ, ਜੁਝਾਰ ਦੇ ਪਾਪਾ ਦੇਖ ਲਓ। Happy birthday to Jujhar.
ਰਾਮੇ ਦਾ ਭਾਈ।
ਹਾਂ, ਠੀਕ ਹੈ। ਗੁੱਸਾ ਤਾਂ ਨਹੀਂ ਕਰਦਾ ਤੂੰ? ਤੂੰ ਗੁੱਸਾ ਤਾਂ ਨਹੀਂ ਕਰਦਾ? ਕੋਟੀ ਕਿਉਂ ਪੁੱਠੀ ਪਾਈ ਫਿਰਦਾ?
ਇਹ ਮੈਂ ਇੱਧਰ ਹੋ ਗਈ ਸੀ, ਸਿਰ ਨਹਾਤੇ ਸੀ, ਮੈਂ ਹੁਣ ਇੱਧਰਲਾ ਪਾਸਾ ਗਿੱਲਾ, ਨਵੀਂ ਉਦੋਂ ਪਾਉਂ।
ਠੀਕ ਹੈ, ਬਾਅਦ ਚ ਜਾਣ ਵੇਲੇ।
ਵਾਲ।
ਫੇਸ ਬਹੁਤ ਸਾਫ਼ ਲੱਗ ਰਿਹਾ। ਲੋ ਭਾਈ, ਦਾਦਾ ਦਾਦੀ ਨੇ ਦੇਗ ਬਣਾ ਲਈ, ਇਹ ਚੱਲੇ ਨੇ ਸਕੂਟੀ ਤੇ ਮੂਹਰੇ, ਅਸੀਂ ਜਾਵਾਂਗੇ ਗੱਡੀ ਤੇ। ਮੈਂ, ਜੁਝਾਰ, ਤਾਜ ਵੀਰਾ, ਜੁਝਾਰ ਦੇ ਤਾਈ ਮੰਮਾ, ਅਸੀਂ ਸਾਰੇ ਜਣੇ ਆਵਾਂਗੇ ਗੱਡੀ ਤੇ। ਜਾਂ ਤਾਈ ਮੰਮਾ ਕੋਲੇ ਵਗ ਜਾ ਤੂੰ, ਤਾਈ ਮੰਮਾ ਵਰਗਾ ਹੀ ਆਊ ਵੀ। ਗੋਲ ਗੋਲ ਬੱਚੇ ਕਿੱਥੇ ਨੇ ਸਾਡੇ? ਦੋ ਗੋਲ ਗੋਲ ਬੱਚੇ ਕਿੱਥੇ ਨੇ ਸਾਡੇ? ਲਓ ਬਈ, ਹੁਣ ਆਪਾਂ ਪਹੁੰਚ ਗਏ ਹਾਂ ਬਸ ਗੁਰਦੁਆਰਾ ਸਾਹਿਬ, ਕਿਉਂਕਿ ਸ਼ਹੀਦੀ ਆਪਾਂ ਨਾ ਇਹ ਆ ਵੀ ਪੋਹ ਦੇ ਮਹੀਨੇ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਗੁਰਦੁਆਰਾ ਸਾਹਿਬ ਦੇਗ ਕਰਵਾਈ, ਅਰਦਾਸ ਕਰਵਾਵਾਂਗੇ। ਤੇ ਸਾਡੇ ਦੋਨੇ ਬੱਚਿਆਂ ਨੇ ਪਟਕੇ ਵੀ ਬੰਨ੍ਹ ਲਏ ਨੇ ਤੇ ਇਹਨਾਂ ਦਾ ਮੱਥਾ ਵੀ ਟਿਕਾ ਕੇ ਲਿਆਉਣਾ ਹਨਾ ਮੋਟੂ ਆਪਾਂ ਫਤਿਹਗੜ੍ਹ ਸਾਹਿਬ।
ਇਹ ਆ ਕੀ ਗੱਲ ਬਣੀ?
ਜੁਝਾਰ ਵੀ ਜਾਊਗਾ ਭਾਈ, ਸਾਡਾ ਤਾਜ ਵੀ ਬਾਹੂ ਜਾਊ।
ਜੁਝਾਰ ਪਹਿਲੀ ਵਾਰ।
ਨਹੀਂ, ਜੁਝਾਰ ਪੁੱਤ ਫਸਟ ਟਾਈਮ ਵੀ ਜਾਇਆ ਆਇਆ ਸੀ।
ਕਿੱਥੇ?
ਫਤਿਹਗੜ੍ਹ ਸਾਹਿਬ। ਲਓ, ਪਹੁੰਚ ਗਏ ਆਪਾਂ ਇੱਥੇ।
ਚਲੋ ਵੀ ਆ ਗਏ ਗੁਰਦੁਆਰੇ। ਵਾਹਿਗੁਰੂ ਜੀ ਕਾ
ਇੱਕ ਗੱਡੀ।
ਵਾਹਿਗੁਰੂ ਜੀ ਕੀ ਫਤਿਹ। ਲਓ ਬਈ, ਸਾਡਾ ਇੱਕ ਇੱਕ ਬੰਦਾ ਰਹਿ ਗਿਆ, ਉਹ ਗੱਡੀ ਲੈ ਕੇ ਆ ਰਿਹਾ। ਅਸੀਂ ਸਾਰੇ ਆ ਗਏ ਸੀਗੇ। ਹਾਂਜੀ, ਸਾਡੀ ਲੜਾਈ ਦੀ ਗੱਡੀ ਜਿਹੜੀ ਉਹ ਪਿੱਛੇ ਰਹਿ ਜਾਂਦੀ ਹੁੰਦੀ ਆ। ਦੋਨੇ ਲੜਾਈ ਦੀ ਗੱਡੀ ਨੇ, ਰਿੱਕੀ ਰਾਜੂ, ਹਨਾ?
ਆਪਾਂ ਬੜੀ ਸਿਆਣੀ।
ਆਪਾਂ ਬਾਹਲੀਆਂ ਸਿਆਣੀਆਂ, ਕੁੜੀਆਂ ਤਾਂ ਹੁੰਦੀਆਂ ਹੀ ਚਿੜੀਆਂ ਨੇ।
ਭੋਲੀਆਂ ਚਿੜੀਆਂ। ਕੀ ਤਾਂ ਮੈਂ ਗੱਲ ਹੀ ਫੜ ਲਈ।
ਵਾਹ ਵੀਰੇ, ਜਿਹੜੀ ਜੈਕਟ ਆ ਨਾ, no words for this jacket ਵੀਰੇ।
ਸਿਮਰੋ ਸ੍ਰੀ ਹਰਿ ਰਾਇ ਸ੍ਰੀ ਅਠ ਧਿਆਈਐ, ਡਿਠੇ ਤੁਝੈ ਤੇਗ ਬਹਾਦਰ ਸਿਮਰਿਆ ਕਰ ਨਾਉ ਲਿਆ ਧਾਇ ਸਭ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੁਖਮਨੀ ਸਾਹਿਬ।
ਲਓ ਬਈ, ਦੇਖ ਲਓ, ਮੰਮੀ ਨਹੀਂ ਲੈ ਕੇ ਆਈ ਮੁੰਡੇ ਦੀ ਮੰਮੀ ਕੋਈ ਗਿਫਟ ਨਹੀਂ ਲੈ ਕੇ ਆਈ, ਮੁੰਡੇ ਦਾ ਭਰਾ ਲਿਆਇਆ। ਦੇਖ ਲੈ ਵੀਰੇ, ਹੈ ਐ ਪਿਆਰ ਹੁੰਦਾ ਭਰਾਵਾਂ ਭਰਾਵਾਂ ਦਾ। ਕਿੰਨੇ ਗਿਫਟ ਲੈ ਕੇ ਆਏ ਪੁੱਤ?
ਦੋ।
ਦੋ। ਕੀ ਕੀ ਲੈ ਕੇ ਆਇਆ?
ਸਵੇਰੇ ਇੱਕ ਤੜਕੇ ਦੇਤਾ, ਪਟਕਾ ਨਹੀਂ ਦਿੱਤਾ।
ਹਾਂ ਬਈ, ਪਟਕਾ ਦਿੱਤਾ ਇੱਕ ਮੇਰੇ ਪੁੱਤ ਨੇ।
ਅੰਦਾਜ਼ ਨੇ ਭਾਈ, ਕਹਿੰਦਾ ਮੇਰੇ ਵੱਲੋਂ ਗਿਫਟ ਬੰਦ ਪਟਕਾ ਦੇ ਕੇ।
ਗਿਫਟ ਬੰਦ। ਕੱਲ ਮੈਂ ਜਦੋਂ ਕੱਪ ਪਟਕਾ ਦੇਖੀ ਜਾਵਾਂ। ਵੀਰੇ, ਦੱਸ ਪੁੱਤ, ਕੀ ਕੀ ਲੈ ਕੇ ਆਇਆ ਕਿ ਮੈਂ ਆਪੇ ਦੇਖ ਲਾਂ?
ਉੱਥੇ ਪਏ।
ਇਹ ਨਹੀਂ ਗਿਆ ਸੀ, ਇਹਨੂੰ ਦੱਸ ਕੇ ਨਹੀਂ ਗਿਆ, ਧੋਖਾ ਕਰ ਇਹਦਾ ਫੋਨ ਆਇਆ ਸੀ, ਕਹਿੰਦਾ ਕੇਕ ਲਿਆ,
ਚੱਲ ਫਿਰ ਉੱਥੇ ਵੀ ਧੋਖਾ ਕਰਕੇ ਇਹਦੇ ਨਾਲ। ਉਹ ਧੋਖਾ ਤਾਂ ਦਸਤੂਰ ਹੋ ਗਿਆ ਪੁੱਤ ਸੋਹਣੀਆਂ ਨਾਰਾਂ ਦਾ ਬਸ।
ਕਹਿੰਦਾ ਕਹਿੰਦਾ ਕੇਕ ਲਿਆਇਓ। ਮੈਂ ਨਹੀਂ, ਕੇਕ ਨਹੀਂ ਕੱਟਣਾ ਅੱਜ।
ਕੇਕ ਨਹੀਂ ਕੱਟਦੇ।
ਕੇਕ।
ਪਿਆ ਪਿਆ ਕੰਮ। ਓਏ, ਐਡਾ ਸੋਹਣਾ ਗਿਫਟ ਕਿਹਨੇ ਦੇਤਾ? ਐਡੀ ਸੋਹਣੀ ਸਕੂਟਰ ਕਿਹਨੇ ਦੇਤਾ ਮੇਰੇ ਪੁੱਤ ਨੂੰ? ਇਹਦੇ ਤਾਈ ਮੰਮਾ ਨੇ ਦਿੱਤਾ ਹੋਣਾ ਨਾ ਪੁੱਤ?
ਤਾਇਆ ਤਾਈ।
ਤਾਇਆ ਜੀ ਨੇ, ਤਾਈ ਮੰਮਾ ਨੇ, ਵੀਰੇ ਨੇ। ਕਿਆ ਬਾਤ ਆ ਓਏ, ਇੰਨਾ ਮੋਟਰਸਾਈਕਲ ਇੰਨਾ ਸੋਹਣਾ, ਦਿਖਾਓ ਭਾਈ।
ਇਹ ਕੋਲ ਕੁਰਸੀ ਵੀ ਹੈ।
ਓਏ ਹੋਏ, ਕੁਰਸੀ ਵੀ ABC ਵਾਲੀ, ਤੇਰੀ ਭੈਣ ਨੂੰ ਤੇਰੀ ਨੂੰ। ਓਏ ਦੇਖ ਲੈ ਕਿਵੇਂ ਬੈਠਾ, ਦੇਖੀ ਮੋਟਰਸਾਈਕਲ ਤੇ।
ਨੀ ਆਹ ਭਾਲ ਕਿੱਥੋਂ ਲਈ ਆ? ਗਾਣੇ ਵਾਲੀ ਉਹਦੀ ਦੱਬ ਲੈਂਦਾ।
ਏ ਬਹੁਤ ਸੋਹਣਾ ਭਾਈ, ਬਹੁਤ ਸੋਹਣਾ ਗਿਫਟ ਆ, ਬਹੁਤ ਜ਼ਿਆਦਾ ਸੋਹਣਾ।
ਫੋਟੋ ਖਿੱਚੀ।
ਹਾਂ।
ਮੌਜ ਨਾਲ ਆ ਉਹਨਾਂ ਨੇ ਦੱਬਤਾ ਇੱਕ ਵਾਰੀ, ਪਤਾ ਲੱਗ ਗਿਆ ਵੀ ਇੱਥੋਂ ਚੱਲਦਾ।
ਹਾਂ, ਉਹ।
ਇਹ ਕਹਿੰਦੀ ਇੱਕ ਹੋਰ ਲੈਂਦਾ ਸੀ ਇਹ ਤਾਂ ਵੱਡਾ, ਕਹਿੰਦੀ ਮੈਂ ਕਿਹਾ ਉਹਦੇ ਪੈਰ ਨਹੀਂ ਆਉਣੇ।
ਹਾਂ ਹਾਂ, ਪੈਰ ਨਹੀਂ ਆਉਣੇ। ਆ ਸਹੀ ਆ।
ਕਹਿੰਦੀ ਮੈਂ ਕਿਹਾ ਇਹਨੂੰ ਘੜੀਸੀ ਫਿਰੂਗਾ ਹੁਣ ਫਿਰ ਉਹ।
ਨਹੀਂ, ਆ ਬਹੁਤ ਸੋਹਣਾ ਗਾ, ਬਹੁਤ ਸੋਹਣਾ ਗਿਫਟ ਆ ਭਾਈ,
ਰਿੱਕੀ ਕਿੱਥੇ ਹੈ?
ਬੜਾ ਸੋਹਣਾ ਗਿਫਟ ਆ ਪੁੱਤ। ਹਾਂਜੀ ਬਾਈ, ਜਿਹੜੀ ਕੱਲ ਵੀਡੀਓ ਪਾਈ ਸੀਗੀ ਉਹਦੇ ਵਿੱਚ ਜਿਹੜੇ ਜਿਹੜੇ ਸਾਈਜ਼ ਆਪਣੇ ਕੋਲ ਰਹਿ ਗਏ, ਮੈਂ ਹੁਣੇ ਤੁਹਾਨੂੰ ਦੱਸ ਦਿੰਨੀ ਆ। ਇਹਦੇ ਵਿੱਚ ਆਪਣੇ ਕੋਲ 38 ਨੰਬਰ ਰਹਿ ਗਿਆ, ਠੀਕ ਹੈ, ਕਲੋਜ਼ ਕਰਕੇ ਦਿਖਾ ਦਿਓ ਬੈਲੀ। ਤੇ ਇੱਕ ਇਹ ਆਰਟੀਕਲ ਦੇ ਵਿੱਚ ਰਹਿ ਗਿਆ 37 ਨੰਬਰ, ਤੇ ਇੱਕ ਇਹ ਵਾਲੇ ਆਰਟੀਕਲ ਦੇ ਵਿੱਚ ਆਹ ਕਲਰ ਵਿੱਚ ਰਹਿ ਗਿਆ 36 ਨੰਬਰ। ਸਿਰਫ ਆਹ ਤਿੰਨ ਆਰਟੀਕਲ ਨੇ, 38, 37, 36, ਠੀਕ ਹੈ ਜੀ। ਬਾਕੀ ਸਾਰੇ ਜਿੰਨੇ ਵੀ ਇਹਦੇ ਵਿੱਚ ਆਰਟੀਕਲ ਸੀ ਆਹ ਵਾਲੇ ਡਿਜ਼ਾਈਨ ਦੇ ਵਿੱਚ, ਸਾਰੇ ਸੇਲ ਹੋ ਗਏ। ਜਿਨ੍ਹਾਂ ਨੇ ਆਰਡਰ ਕਰਨਾ, ਦਿੱਤੇ ਹੋਏ ਨੰਬਰ ਤੇ ਆਰਡਰ ਕਰ ਲਓ। ਹਾਂਜੀ ਬਾਈ, ਕੱਲ ਜਿਹੜੀਆਂ ਬੈਲੀਆਂ ਪਾਈਆਂ ਸੀ ਉਹਨਾਂ ਵਿੱਚੋਂ ਆਹ ਵਾਲੇ ਆਰਟੀਕਲ ਦੇ ਵਿੱਚ ਕਿਹੜੇ ਕਿਹੜੇ ਸਾਈਜ਼ ਰਹਿ ਗਏ, ਮੈਂ ਤੁਹਾਨੂੰ ਦੱਸ ਦਿੰਦੀ ਆ, ਕਿਉਂਕਿ ਬਾਕੀ ਸਾਰੇ ਸੇਲ ਹੋ ਗਏ, ਤੁਸੀਂ ਬਾਕੀਆਂ ਦਾ ਪੁੱਛ ਰਹੇ ਹੋ, ਠੀਕ ਹੈ। ਤਾਂ ਉਹ ਵਾਲੇ ਸਾਈਜ਼ ਆਪਣੇ ਕੋਲ ਅਵੇਲੇਬਲ ਨਹੀਂ ਹੈਗੇ। ਜਿਹੜੇ ਜਿਹੜੇ ਰਹਿ ਗਏ, ਇਹਦੇ ਵਿੱਚ ਰਹਿ ਗਿਆ ਜੀ 37 ਨੰਬਰ, ਠੀਕ ਹੈ ਜੀ, 37 ਨੰਬਰ ਰਹਿ ਗਿਆ ਇਹਦੇ ਵਿੱਚ। ਇੱਕ ਇਹਦੇ ਵਿੱਚ ਰਹਿ ਗਿਆ ਜੀ 36 ਨੰਬਰ, ਸੇਮ ਆਰਟੀਕਲ ਦੇ ਵਿੱਚ, ਪਿਓਰ ਲੈਦਰ ਦੇ ਆ, ਬ੍ਰਾਂਡਡ ਆਰਟੀਕਲ। ਇੱਕ ਇਹਦੇ ਵਿੱਚ ਰਹਿ ਗਿਆ ਜੀ ਬਲੈਕ ਕਲਰ ਦੇ ਵਿੱਚ 37 ਨੰਬਰ, ਠੀਕ ਹੈ ਜੀ, ਵਾਈਟ ਦੇ ਵਿੱਚ 36 ਨੰਬਰ, ਤੇ ਇੱਕ ਟੈਨ ਕਲਰ ਦੇ ਵਿੱਚ ਰਹਿ ਗਿਆ ਜੀ 36 ਨੰਬਰ। ਆਹ ਲਓ ਜੀ, ਆਹ ਵਾਲੇ ਆਰਟੀਕਲ ਇਹਦੇ ਵਿੱਚ ਰਹਿ ਗਏ। ਜਿਨ੍ਹਾਂ ਨੇ ਵੀ ਆਰਡਰ ਕਰਨਾ, 9464700050 ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜੋ ਤੇ ਆਰਡਰ ਬੁੱਕ ਕਰੋ। ਪੇਮੈਂਟ ਕੱਲ ਤੁਹਾਨੂੰ ਦੱਸੀ ਸੀ, ਸਿਰਫ 650, ਓਨਲੀ 650 ਦੇ ਵਿੱਚ ਆਰਟੀਕਲ ਨੇ। ਜਲਦੀ ਜਲਦੀ ਬੁੱਕ ਕਰ ਦਿਓ, ਆਹੀ ਰਹਿ ਗਏ ਬਸ ਆਹ ਵਾਲੇ।
ਹਾਂਜੀ, ਕੱਲ ਵੀਡੀਓ ਪਾਈ ਸੀ, ਪਿਓਰ ਕੋਟਰਾਈਜ਼ ਵਾਲੀ ਵੀਡੀਓ ਵੀ ਪਾਈ ਸੀਗੀ। ਜੇ ਮੈਂ ਇਹਦੀ ਗੱਲ ਕਰਾਂ ਤਾਂ ਲਓ ਜੀ, ਇੰਨੀ ਕੁ ਜ਼ਿਆਦਾ ਕੰਫਰਟੇਬਲ, ਕਿਵੇਂ ਮਰਜ਼ੀ ਮਰੋੜ ਲਓ ਤੁਸੀਂ ਬੈਲੀ ਨੂੰ, ਬਹੁਤ ਜ਼ਿਆਦਾ ਸਟ੍ਰੈਚੇਬਲ ਬੈਲੀ ਆ, ਠੀਕ ਹੈ। ਕੋਟਰਾਈਜ਼ ਵਾਲੀ ਬੈਲੀ ਆ, ਕੱਪੜਾ ਮਾਰੇ ਤੋਂ ਸਾਫ਼ ਤੇ ਸਿਰਫ 650 ਰੁਪਏ ਦੇ ਵਿੱਚ। ਇਹਦੇ ਵਿੱਚ ਸਿਰਫ ਆਪਣੇ ਕੋਲ ਤਿੰਨ ਸਾਈਜ਼ ਰਹਿ ਗਏ ਜੀ, 37 ਨੰਬਰ ਗ੍ਰੇ ਦੇ ਵਿੱਚ, 37 ਨੰਬਰ ਬਲੈਕ ਦੇ ਵਿੱਚ ਤੇ ਗ੍ਰੇ ਦੇ ਵਿੱਚ ਇੱਕ ਸਾਈਜ਼ ਰਹਿ ਗਿਆ 41 ਨੰਬਰ। ਜਿਨ੍ਹਾਂ ਨੇ ਵੀ ਆਰਡਰ ਕਰਨਾ, 9464700050 ਵਾਲੇ ਤੇ। ਆਹ ਵਾਲੀ ਬੈਲੀ ਆ, ਧਿਆਨ ਨਾਲ ਦੇਖ ਲਓ, ਸਕਰੀਨਸ਼ਾਟ ਭੇਜੋ ਤੇ ਆਰਡਰ ਬੁੱਕ ਕਰੋ। Thank you so much. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਇੱਕ ਹੋਰ ਆਫਰ ਦੇ ਨਾਲ ਆਪਾਂ ਤੁਹਾਡੇ ਨੂੰ ਮਿਲੇ ਆ। ਬਹੁਤ ਵਧੀਆ ਆਰਟੀਕਲ ਆ, ਬਹੁਤ ਵਧੀਆ ਹੀਲ ਆ, ਠੀਕ ਹੈ। ਸ਼ਾਈਨਿੰਗ ਦੇ ਵਿੱਚ ਆਰਟੀਕਲ ਆ। ਪਹਿਲਾਂ ਤਾਂ ਮੈਂ ਖੁਦ ਵੀਅਰ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਲੁੱਕ, ਠੀਕ ਹੈ। ਫਰੰਟ ਤੇ ਬੋ ਲੱਗਿਆ ਹੋਇਆ ਹੈਗਾ ਤੇ ਹੀਲ ਤੁਸੀਂ ਚੈੱਕ ਕਰ ਸਕਦੇ ਹੋ, ਪੈਨਸਲ ਹੀਲ ਨਹੀਂ ਹੈਗੀ, ਬਹੁਤ ਕੰਫਰਟੇਬਲ ਹੀਲ ਆ ਤੇ ਬਿਲਕੁਲ ਹੀ ਖੜਕਾ ਨਹੀਂ ਕਰਦੀ ਹੀਲ, ਬਹੁਤ ਅੱਛੀ ਲੱਗਦੀ ਆ ਪੈਰਾਂ ਦੇ ਵਿੱਚ। ਚੈਰੀ ਕਲਰ ਆ ਇਹਦੇ ਵਿੱਚ ਆਪਣੇ ਕੋਲ ਅੱਜ ਜਿਹੜਾ ਆਪਾਂ ਲੈ ਕੇ ਆਏ ਆ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੀ ਹੀਲ ਆ, ਨਾ ਜ਼ਿਆਦਾ ਹੀਲ, ਹੀਲ ਵੀ ਸਹੀ ਆ, ਮੀਡੀਅਮ ਜਿਹੀ ਹੀਲ। ਤੇ ਇਹਦੇ ਵਿੱਚ ਆਪਣੇ ਕੋਲ ਸਾਈਜ਼ ਅਵੇਲੇਬਲ ਹੈਗੇ ਆ। ਸਾਈਜ਼ ਇਹਦੇ ਵਿੱਚ ਹੈਗੇ ਜੀ 36 ਤੋਂ ਲੈ ਕੇ 41 ਤੱਕ, 36 ਤੋਂ ਲੈ ਕੇ 41 ਤੱਕ ਇਹਦੇ ਵਿੱਚ ਸਾਈਜ਼ ਅਵੇਲੇਬਲ ਨੇ। ਕਿਸੇ ਨੇ ਵੀ ਆਰਡਰ ਕਰਨਾਗਾ, 9464700050 ਵਾਲੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜਣਾਗਾ, ਆਪਣਾ ਸਾਈਜ਼ ਦੱਸਣਾਗਾ ਤੇ ਕੋਰੀਅਰ ਤੁਹਾਡੇ ਘਰੇ ਪਹੁੰਚ ਜੂਗਾ। ਸ਼ਿਪਿੰਗ ਫ੍ਰੀ ਹੈ। ਜੇ ਮੈਂ ਤੁਹਾਨੂੰ ਪ੍ਰਾਈਸ ਦੀ ਗੱਲ ਕਰਾਂ ਤਾਂ ਵੈਸੇ ਆਨਲਾਈਨ ਤੁਸੀਂ ਇਹ ਵਾਲੀ ਹੀਲ ਸਰਚ ਕਰ ਸਕਦੇ ਹੋ, ਤੁਹਾਨੂੰ 1650, 1750, 1850 ਤੱਕ ਮਿਲੂਗੀ, ਬਟ ਆਪਣੇ ਕੋਲ ਬਹੁਤ ਹੀ ਜੈਨੂਅਨ ਜਿਹਾ ਪ੍ਰਾਈਸ ਹੈ ਇਹ ਵਾਲੀ ਹੀਲ ਦਾ, ਓਨਲੀ 950, ਸਿਰਫ 950 ਦੇ ਵਿੱਚ, ਸ਼ਿਪਿੰਗ ਫ੍ਰੀ ਇਨ ਪੰਜਾਬ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਜਲਦੀ ਆਰਡਰ ਬੁੱਕ ਕਰਵਾ ਦਿਓ। ਚੈਰੀ ਕਲਰ ਜਿਹੜਾ ਬਹੁਤ ਹੀ ਡਿਮਾਂਡਿੰਗ ਤੇ ਆ। ਜਲਦੀ ਜਲਦੀ ਸਕਰੀਨਸ਼ਾਟ ਭੇਜੋ 9464700050 ਵਾਲੇ ਨੰਬਰ ਤੇ। Thank you so much guys. ਕਿ ਨਹੀਂ ਉਹ ਆ ਬੰਦ ਕਰੀ ਕਾਲੇ ਮਾੜਾ ਜਿਹਾ।
ਠੀਕ ਹੈ ਮੈਮ।
ਅੰਮ੍ਰਿਤ, ਉਹ ਲੈਦਰ ਸ਼ੂ ਚੱਕ ਕੇ ਲਿਆਈ, ਮੈਂ ਲੈਦਰ ਸ਼ੂ ਦਿਖਾਉਣੇ ਆ।
ਕਿਹੜੇ ਜੈਂਟਸ?
ਕਾਫੀ ਜ਼ਿਆਦਾ ਹਾਂ ਡਿਮਾਂਡ ਆਈ ਰਹੀ ਸੀ। ਨਹੀਂ ਨਹੀਂ ਨਹੀਂ, ਲੇਡੀਜ਼ ਲੇਡੀਜ਼।
ਕਿਹੜੇ ਉਹ ਹੈ?
ਚਾਰੇ ਡਿਜ਼ਾਈਨ, ਹਾਂ, ਫੀਤਿਆਂ ਵਾਲੇ ਤੇ ਦੂਜੇ ਵਿਦਆਊਟ ਲੇਸਿਸ ਤੇ ਲੇਸਿਸ ਵਾਲੇ, ਚਾਰੇ ਡਿਜ਼ਾਈਨ।
ਆ ਵੀ ਚੱਕ ਲਿਆ ਹੁਣ, ਚੇਪੀ ਲਾ ਦੇ ਜੀ ਫਿਰ।
ਲਾ ਦੋ, ਲਾ ਦੋ। ਇਹ ਚੇਪੀ ਦਾ ਤੁਸੀਂ ਐਂ ਲਾਈ ਆ, ਦੇਖ ਕਾ ਲਿਆਈ। ਨਾਲੇ ਮੈਂ ਬ੍ਰਾਈਡਲ ਹੀਲਸ ਦੇ ਵਿੱਚ ਵੀ ਦਿਖਾ ਦਿੰਨੀ ਅੱਜ ਕੁਛ।
ਐਕਸਪੈਰੀਮੈਂਟ ਕਰਕੇ ਦੇਖਿਆ ਸੀਗਾ।
ਨਾਲੇ ਮੈਂ ਹਾਈ ਨੈਕ ਦਿਖਾ ਦਿੰਨੀ ਆ। ਧਰ ਦੋ ਇੱਥੇ। ਲਓ ਬਈ, ਹਾਈ ਨੈਕ ਸ਼ੂ ਆ ਇਹ ਤੇ ਬਹੁਤ ਵਧੀਆ, ਬਹੁਤ ਲਾਈਟ weight ਆ, ਕੰਫਰਟੇਬਲ ਵੀ ਬਹੁਤ ਆ ਤੇ ਲਾਈਟ weight ਬਹੁਤ ਆ, ਜਿਹੜੀ ਮੁੱਕ ਦੀ ਗੱਲ ਇਹ ਆ। ਤੇ ਬਹੁਤ ਸੋਹਣਾ। ਇਹਦੇ ਵਿੱਚ ਇੱਕ ਆਹ ਕਲਰ ਆ ਗਿਆ, ਆਹ ਕਲਰ ਆ, ਡਿਜ਼ਾਈਨ ਦੋ ਨੇ।
ਦੋ ਕਲਰ ਇਹਦੇ, ਇੱਕ ਆਹ ਵਾਲਾ ਡਿਜ਼ਾਈਨ,
ਆਹ ਵਾਲੇ ਡਿਜ਼ਾਈਨ ਦੇ ਵਿੱਚ ਦੋ ਕਲਰ ਆ ਗਏ। ਓਨਲੀ 1500, 1500 ਦਾ ਸਿਰਫ। ਇੱਕ ਆਹ ਚੀਜ਼ ਆ ਗਈ, ਇਹ ਤੇ ਵੀ ਜਿੱਪ ਵਾਲਾ ਹੀ ਹੈ ਨਾ, ਇਹ ਵੀ ਜਿੱਪ ਵਾਲਾ ਹੀ ਆ, ਹਾਂ ਜਿੱਪਰ ਹੀ ਆ ਸਾਰਾ।
ਇਹ ਵੀ ਸੋਹਣਾ ਜਿੱਪਰ
ਇੱਕ ਇਹਦੇ ਵਿੱਚ ਬਲੈਕ ਦੇ ਵਿੱਚ ਉਹ ਆ ਗਿਆ, ਮੈਟ ਲੁੱਕ ਆ ਗਈ। ਮੈਂ ਖੁਦ ਵੀਅਰ ਕੀਤਾ ਸੀਗਾ ਇਹ। ਇਹ ਵੀ ਜਿੱਪਰ ਵਾਲਾ ਹੀ ਆ
ਜੀ।
ਆ ਵੀ ਜਿੱਪਰ ਵਾਲੇ ਹੀ ਆ ਹਨਾ, ਲੇਸਿਸ ਵੀ ਹੈਗੇ ਆ ਤੇ ਜਿੱਪਰ ਵੀ ਹੈਗੇ ਆ। ਸਿਰਫ 1500, ਓਨਲੀ 1500 ਗਾਇਜ਼। ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ, 9464700050 ਵਾਲੇ ਨੰਬਰ ਤੇ ਤੁਸੀਂ ਕਰ ਸਕਦੇ ਹੋ। ਤੇ ਅੱਜ ਸਾਡੇ ਮੁੰਡੇ ਦਾ ਹੈਪੀ ਬਰਥਡੇ ਹੈ, ਜਨਮ ਦਿਨ, ਇਹਨੂੰ ਵਧਾਈਆਂ ਦੇ ਸਕਦੇ ਹੋ ਹੈਪੀ ਬਰਥਡੇ ਟੂ you ਦੀਆਂ।
Thank you.
Thank you. ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ, ਓਨਲੀ 1500, ਠੀਕ ਹੈ ਗਾਇਸ। ਤੇ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸ਼ਾਪ ਸਾਡੀ ਹੈਗੀ ਆ Handiaya Road Barnala, opposite D Mart, Ganpati Square, Sibia and Sethi Shoes, Barnala.